ਹਿੰਸਕ ਟਕਰਾਅ ਦੀਆਂ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ। ਫਿਰੋਜ਼ਪੁਰ ਵਿੱਚ ਇੱਕ gym ਬਣਾਉਣ ਦਾ ਵਿਵਾਦ ਬਣਿਆ bjp ਅਤੇ ਕਾਂਗਰਸੀਆਂ ਵਿਚਕਾਰ ਇਸ ਹਿੰਸਕ ਝੜਪ ਦਾ ਕਾਰਨ, ਜਿਸ 'ਚ ਤਕਰੀਬਨ 10 ਲੋਕ ਜ਼ਖਮੀ ਹੋ ਗਏ ਨੇ। ਦਰਅਸਲ ਸਥਾਨਕ ਕਾਂਗਰਸੀ ਨੇਤਾ ਨਗਰ ਕੌਂਸਲ ਦੇ ਪਾਰਕ ਵਿੱਚ ਓਪਨ gym ਬਣਾਉਣਾ ਚਾਹੁੰਦੇ ਸੀ। ਇਲਜ਼ਾਮਾਂ ਮੁਤਾਬਕ bjp ਨਗਰ ਕੌਂਸਲ ਦੇ ਪ੍ਰਧਾਨ ਨੇ ਇਸ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਹਾਊਸ ਦੀ ਪ੍ਰਵਾਨਗੀ ਲੈਣ ਬਾਅਦ ਹੀ ਅਜਿਹਾ ਕੋਈ ਕੰਮ ਹੋ ਸਕਦਾ ਹੈ। ਰੋਸ ਵਜੋਂ ਕਾਂਗਰਸੀ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਦੀ ਅਗਵਾਈ ਹੇਠ ਨਗਰ ਕੌਂਸਲ ਦੇ ਦਫ਼ਤਰ ਨੂੰ ਤਾਲਾ ਲਾਉਣ ਗਏ, ਜਿੱਥੇ bjp ਤੇ ਕਾਂਗਰਸੀ ਸਮਰਥਕਾਂ ਵਿਚਕਾਰ ਟਕਰਾਅ ਹੋ ਗਿਆ।
ਜਬਰਨ ਨਗਰ ਕੌਂਸਲ ਦੇ ਅੰਦਰ ਇਹਨਾਂ ਨੇ ਘੁਸਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਮੁਲਾਜ਼ਮਾਂ ਉੱਤੇ ਇਹਨਾਂ ਨੇ ਫਾਇਰ ਵੀ ਕੀਤੇ ਹੈ। ਲੇਕਿਨ ਇਸ ਤਰੀਕੇ ਦੀ ਬਦਮਾਸ਼ੀ, ਇਸ ਤਰੀਕੇ ਦੀ ਗੁੰਡਾਗਰਦੀ ਨਾ ਅਸੀਂ ਬਰਦਾਸ਼ਤ ਕਰਨੀ ਹੈ, ਨਾ ਅਸੀਂ ਸ਼ਹਿਰ ਚ ਹੋਣ ਦੇਣੀ ਹੈ।
Gym ਜਿਹੜਾ ਹੈਗਾ ਇਸ ਕਰਕੇ ਨਹੀਂ ਲੱਗਣ ਦਿੰਦੇ। ਕਮਲ ਸ਼ਰਮਾ ਜੀ ਦੇ ਜਿਹੜੇ ਪੀਏ ਨੇ, ਉਹਨਾਂ ਦੇ ਦੋ gym ਨੇ, ਉਹ ਲੋਕਾਂ ਤੋਂ ਪੈਸੇ ਵਸੂਲਦੇ ਨੇ। ਯੂਥ ਕਾਂਗਰਸ ਨੇ ਜਾ ਕੇ ਉੱਥੇ ਜਿਵੇਂ ਧਰਨਾ ਦਿੱਤਾ, ਅੰਦਰੋਂ ਜਿਹੜੇ bjp ਦੇ ਕਾਰਿਆਕਰਤਾ ਸੀਗੇ, ਖਾਸ ਕਰਕੇ ਐਸਐਚਓ ਸਿਟੀ ਨੇ ਉਹਨਾਂ ਨੂੰ ਰੋੜੇ ਲਾਠੀਆਂ ਦਿੱਤੀਆਂ ਹੋਈਆਂ ਸੀ, ਉਹਨਾਂ ਨੇ ਉੱਥੋਂ ਪੱਥਰ ਬਰਸਾਣੇ ਸ਼ੁਰੂ ਕਰਤੇ।
ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਜੰਮ ਕੇ ਪੱਥਰਬਾਜ਼ੀ ਕੀਤੀ। ਦੋਹਾਂ ਹੀ ਧਿਰਾਂ ਨੇ ਇੱਕ ਦੂਜੇ ਤੇ ਫਾਇਰਿੰਗ ਕਰਨ ਅਤੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਾਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਠੀ ਚਾਰਜ, ਹਵਾਈ ਫਾਇਰਿੰਗ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਹਾਲਾਤ ਕਾਬੂ 'ਚ ਕੀਤੇ।
ਸਾਰੇ ਪੁਖਤਾ ਪ੍ਰਬੰਧ ਸੀ, ਸਾਰਾ ਕੁਝ ਠੀਕ ਸੀ, ਪੀਸਫੁਲੀ ਉਹ ਵੀ ਬੈਠੇ ਸੀ, ਇਹ ਵੀ ਬੈਠੇ ਸੀ। ਇੱਕਦਮ ਵਿੱਚੋਂ ਇਹ ਜਿਹੜਾ ਵਾਇਲੈਂਟ ਹੋ ਗਏ ਆ। ਉਹਦੇ ਨਾਲ ਕਰਕੇ ਸਾਨੂੰ ਖਦੇੜਨ ਵਾਸਤੇ ਟੀਅਰ ਗੈਸ ਤੇ ਸ਼ੈੱਲ ਛੱਡੇ ਆ। ਬਾਕੀ ਨਾਰਮਲ ਆ, ਕੋਈ ਇਹੋ ਜਿਹੀ ਗੱਲ। ਬਿਲਕੁਲ ਸਖਤੀ ਨਾਲ ਕਾਰਵਾਈ ਹੋਏਗੀ ਜੀ, ਬਿਲਕੁਲ ਕੋਈ ਗੁੰਡਾਗਰਦੀ ਨਹੀਂ ਹੋਣ ਦੇਣੀ, ਕੋਈ ਲਾ ਐਂਡ ਆਰਡਰ ਪ੍ਰੋਬਲਮ ਜਿਹੜੀ ਆ ਉਹ ਆਪਾਂ ਕ੍ਰੀਏਟ ਨਹੀਂ ਹੋਣ ਦੇਣੀ। ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਏਗੀ, ਕੇਸ ਰਜਿਸਟਰ ਹੋਏਗਾ ਔਰ ਸਖਤੀ ਨਾਲ ਨਜਿੱਠਿਆ ਜਾਵੇਗਾ।